ਦੇਖੋ ਵੀ ਭਰਾਵੋ, ਤੁਹਾਨੂੰ ਗੜ੍ਹਸ਼ੰਕਰ ਦਾ ਏਰੀਆ ਦਿਖਾਉਣਾ। ਦੇਖੋ ਪਾਪੂਲਰ ਕਿਵੇਂ ਖੜਾ ਗਾ, ਸਪੈਦਾ ਤੇ ਪਾਪੂਲਰ, ਮਤਲਬ ਕਮਾਲ ਦਾ ਏਰੀਆ ਗਾ, ਇਲਾਕਾ, ਜਿਹਦੀ ਖਾਤਰ ਮੈਂ ਤੁਹਾਨੂੰ ਕਹਿਣਾ ਹੁੰਨਾ। ਦੇਖ ਲਓ ਪਾਪੂਲਰ ਐਂਡ ਸਪੈਦਾ ਕੇ ਹੈਗਾ ਭਰਾਵੋ। ਅੱਜ ਤੁਹਾਨੂੰ ਇੱਥੇ ਹੀ ਦਿਖਾਊਂਗਾ ਝੱਟ ਸਾਰੀ। ਇਧਰ ਦੇਖੋ ਸਪੈਦਾ ਕਿਵੇਂ ਖੜਾ ਗਾ। ਦੇਖੋ ਭਰਾਵੋ, ਇਹ ਗੜ੍ਹਸ਼ੰਕਰ ਦਾ ਇਲਾਕਾ ਜੀ, ਜਿੱਥੇ ਮੇਨ ਆ ਸਾਰੀਆਂ ਜਿਹੜੀਆਂ ਮੈਂ ਕਹਿਣਾ ਹੁੰਦਾ ਨਾ ਅਫਸਰਾਂ ਦੇ ਬਣਾਏ ਹੋਏ ਨੇ ਫਾਰਮ ਹਾਊਸ ਆ। ਦੇਖੋ ਇਧਰ ਗਿੱਲ ਫਾਰਮ। ਇਹ ਪਾਰਟੀਆਂ ਨੇ ਅਸਲ 'ਚ ਪੜ੍ਹੀਆਂ ਲਿਖੀਆਂ। ਦੇਖੋ ਇਧਰ ਦਿਖਾਈ ਦੇ ਰਿਹਾ ਨਾ, ਇਹ ਸਾਰਾ ਇਲਾਕਾ ਨਾਲੇ ਗੜ੍ਹਸ਼ੰਕਰ ਦਾ ਠੰਡਾ ਇਲਾਕਾ। ਦੇਖੋ ਆਲਾ ਦੁਆਲਾ ਮਾਰੋ ਨਿਗਾਹ। ਹੈਲੋ, ਹਾਂ ਹਾਂ, ਪਾ ਪਾਤੀ ਉਹ ਤਾਂ ਮੇਰੀ ਪੈ ਗਈ ਪੇਮੈਂਟ ਜਿਹਦੀ ਪਾਤੀ ਸੀ ਮੈਂ। ਹਾਂ, ਓਕੇ ਓਕੇ, ਹਾਂ ਓਕੇ, ਮੈਂ ਨਾ ਵੀਡੀਓ ਬਣਾਉਣ ਲੱਗਿਆ ਹਾਂ। ਹਾਂਜੀ, ਆਹ ਦੇਖੋ ਸਾਰੇ ਟੋਟਲ ਫਾਰਮ ਹਾਊਸ ਨੇ ਜੀ ਇਹ ਸਾਰੇ ਜਿੰਨੇ ਮੈਂ ਦਿਖਾ ਰਿਹਾ ਤੁਹਾਨੂੰ। ਕੋਈ ਤੁਹਾਨੂੰ ਜ਼ਮੀਨ ਐਸੀ ਨਹੀਂ ਦਿਖੂਗੀ ਜਿਹੜੀ ਮਤਲਬ ਉਦਾਂ ਹੀ ਆ, ਸਭ ਦੇ ਤਾਰ ਫੇਰੀ ਹੋਈ ਆ। ਦੇਖੋ ਟੋਟਲ ਤੁਹਾਨੂੰ ਤਾਰ ਫੇਰੀ ਹੋਈ ਦਿਖਾਈ ਦਿੰਦੀ ਆ ਨਾ। ਦੇਖੋ ਇੱਧਰ ਸਾਰੇ ਤਾਰਾਂ ਫਿਰੀਆਂ ਹੋਈਆਂ ਨੇਗੀਆਂ
ਲੱਗੇ ਹੋਏ ਨੇ ਤਾਰ ਲੱਗੀ ਨੇ।
ਇੱਥੋਂ। ਹਾਂ, ਓਕੇ, ਆਹ ਫਰੰਟ ਚਲਿਆ ਗਿਆ
ਹਾਂ, ਏਦਾਂ ਹੀ ਹੈ ਜੀ ਇਹ। ਉਹ ਹਾਂ, ਉਹ ਪੂ- ਜਿੱਥੇ ਤੱਕ ਸਫੈਦਾ ਲੱਗਿਆ ਵਾ ਇਹ।
ਜਿੱਥੇ ਤੱਕ ਵੱਡਾ ਸਫੈਦਾ ਖੜਾ।
ਹਾਂਜੀ, ਵੱਡਾ।
ਓਕੇ,
ਏਦਾਂ ਪਿੱਛੇ ਨੂੰ ਹੈ ਜੀ ਇਹ।
ਪਿੱਛੇ ਵੀ ਦੋ ਕਰਮ ਦਾ ਗੋਰ ਹੈ।
ਵੀਹ ਏਕੜ।
ਪਿੱਛੇ ਵੀ ਦੋ ਕਰਮ ਦਾ ਗੋਹਰ ਹੈ ਜੀ ਰਸਤਾ।
ਅੱਛਾ, ਬੈਕ ਸਾਈਡ ਤੇ ਸਰਕਾਰੀ ਹੈ।
ਹਾਂਜੀ, ਉੱਧਰ ਵੀ ਰਸਤਾ। ਹਾਂਜੀ ਹਾਂਜੀ।
ਸਰਕਾਰੀ ਹੈ।
ਓਕੇ, ਇਹੀ ਸਰਕਾਰੀ ਹੈ। ਪਾਣੀ ਦਾ ਕੀ ਸਿਸਟਮ ਹੈ?
ਪਾਣੀ ਤਾਂ ਨਹਿਰ ਦਾ ਪਾਣੀ।
ਕਿਆ ਹੈ ਜੀ, ਆਹ ਸੂਆ ਚੱਲਦਾ ਜੀ, ਨਹਿਰ ਦਾ ਪਾਣੀ ਲੱਗਦਾ, ਦੇਖੋ ਆਹੀ ਤਾਂ ਹੈ ਬਿਲਕੁਲ।
ਹਾਂ,
ਅੱਛਾ, ਆਹੀ ਨਹਿਰ ਆ ਗਈ ਜਿਹੜੀ ਆਪਣੇ ਇੱਕੋ ਮਾਲਕ ਦੀ ਹੈ।
ਹਾਂਜੀ, ਇਹਦਾ ਪਾਣੀ ਲੱਗਦਾ ਜੀ ਇੱਥੇ।
ਹਾਂਜੀ।
ਹਾਂਜੀ, ਇੱਕ ਦੀ ਹੈ ਜੀ।
ਓਕੇ,
ਬੜੇ ਬੜੇ ਸਫੈਦੇ ਆ ਉੱਥੋਂ।
ਹਾਂ ਹਾਂ ਹਾਂ, ਹੂੰ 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 ਹੂੰ, ਆ ਸਮਝੋ ਪੱਧਰ ਹੈ ਤਾਂ ਸਾਰੀ ਹੈ ਨਾ।
ਜਿਹੜੇ ਵੱਡੇ ਸਫੈਦੇ ਆ ਨਾ ਜੀ, ਉਹ ਉੱਥੇ ਤੋਂ ਸ਼ੁਰੂ ਹੋ ਕੇ ਪਿੱਲਰ ਲੱਗੇ ਹੋਏ ਨੇ।
ਇਹਦਾ ਤਿੰਨ ਸੌ ਰੁਪਏ ਚੱਲਦਾ। ਚੌਰਸੀ ਹੈ ਆਪਣਾ,
ਚਾਲੀ ਅੱਸੀ ਗਰਮਾ।
ਚੌਰਸੀ ਹੋਊਗੀ, ਚੌਰਸੀ।
ਹਾਂਜੀ
ਓਕੇ, ਜਿਵੇਂ ਹੁਣ ਮਤਲਬ ਇਹ ਜ਼ਮੀਨ ਹੈ, ਇਹ ਮਾਲਕ ਨਾਲ ਆਪਣੀ ਗੱਲਬਾਤ।
ਹਾਂਜੀ।
ਜਿੱਦਾਂ ਇਹ ਬੱਲੀ ਸਾਈਜ਼, ਇਹਦਾ ਰੇਟ ਵੱਧ ਹੈ ਤੇ ਜੇ ਜ਼ਿਆਦਾ ਮੋਟਾ ਹੈ ਫਿਰ ਰੇਟ ਘੱਟ ਜਾਣਾ।
ਹੂੰ, ਅੱਛਾ, ਫਿਰ ਰੇਟ ਘੱਟ ਜਾਂਦਾ ਇਹਦਾ। ਅੱਛਾ, ਆਪ
ਇਹ ਹੁਣ ਹੋਣੀ ਹੈ ਪੰਦਰਾਂ ਸੋਲਾਂ ਸੌ ਕਰੀਬ ਹੈ।
ਓਕੇ, ਅੱਛਾ, ਉਰੇ ਤੱਕ ਆ ਗਿਆ।
ਅੱਛਾ, ਆਹ ਲੱਗਿਆ ਹੈ ਇੱਧਰਲੇ ਪਾਸੇ ਹੈ ਨਾ ਆਹ।
ਪਿੱਛੇ ਵੀ ਦੋ ਕਰਮ ਦਾ ਬੋਹੜ।
ਇਹ ਤਾਂ ਇਹਦਾ ਨਾ ਜੀ।
ਹਮ, ਬਸ ਕੋਈ ਨਾ, ਅੱਗੇ ਤਾਂ ਆਪਾਂ ਨੂੰ ਫਿਰ ਲੋੜ ਨਹੀਂ ਹੈਗੀ ਜਾਣ ਦੀ।
ਹਾਂਜੀ, ਇਹਦੀ ਲਾਮ ਹੈ ਸਿੱਧੀ ਹੋਈ।
ਸਿੱਧੇ ਮਤਲਬ ਬਿਲਕੁਲ ਹੈ ਇਸ ਤਰ੍ਹਾਂ।
ਹਾਂਜੀ, ਪਿੱਲਰ ਲੱਗੇ ਵੇ ਸਾਰੇ ਪਾਸੇ, ਤਾਰ
ਚੌਰਸ ਤੱਕ
ਤਾਰ ਲੱਗੀ ਹੈ ਸਰ।
ਲੱਗੀ ਵੀ ਜੀ। ਹਾਂਜੀ ਹਾਂਜੀ।
ਤੇ ਬਾਕੀ ਊਂ ਕੀ ਇਹਦਾ ਤਕਸੀਮ ਵਗੈਰਾ?
ਤਕਸੀਮ ਹੈ ਜੀ, ਬਿਲਕੁਲ ਚੌਰਸ ਤੱਕ, ਕੋਈ ਮਸਤਕਾ ਨਹੀਂ, ਕੋਈ ਕੁਛ।
ਬਿਲਕੁਲ ਚੌਰਸ ਤੱਕ ਹੈ, ਕੋਈ ਮਸਰਕਾ ਨਹੀਂ, ਕੋਈ ਕੁਛ ਨਹੀਂ ਜੀ।
ਇਸ ਤਰ੍ਹਾਂ ਕਾ ਕੁਛ ਨਹੀਂ ਹੈਗਾ। ਬਸ ਆਪਾਂ ਨੂੰ ਆ ਇਹੀ ਚੀਜ਼।
ਇਹ ਅੰਦਾਜ਼ਾ ਨਹੀਂ ਹੈ ਜੀ, ਕਢਾਉਣਾ ਪੈਂਦਾ ਕਾਗਜ਼।
ਓਕੇ, ਅੱਛਾ, ਠੀਕ ਹੈ।
ਨਹੀਂ ਹੋਣੀ ਹੈ ਜੀ, ਹੋਣੀ ਹੈ।
ਇਹ।